ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਘੱਲੂਘਾਰਾ ਦਿਵਸ ਲੰਘ ਕੇ ਗਿਆ, ਫਿਰ ਆਪਣੀਆਂ ਯਾਦਾਂ ਛੱਡ ਗਿਆ, ਕੁਝ ਸਵਾਲ ਛੱਡ ਗਿਆ, ਕੁਝ ਉਹ ਸਵਾਲ ਛੱਡ ਗਿਆ ਜਿਹਦੇ ਸ਼ਾਇਦ ਸਾਨੂੰ ਸਵਾਲਾਂ ਦੇ ਜਵਾਬ ਤਲਾਸ਼ਣੇ ਬਹੁਤ ਔਖੇ ਆ, ਕਿਉਂਕਿ ਉਸ ਧਿਰ ਨੇ, ਜਿਸ ਧਿਰ ਨੇ ਉੱਥੇ ਸਾਡੀ ਕੌਮ ਦੀ ਪੱਗ ਦੀ ਲਾਜ ਰੱਖੀ, ਕੌਮ ਦੀ ਅਣਖ ਦੀ ਲਾਜ ਰੱਖੀ, ਕੌਮ ਦੀ ਗੈਰਤ ਦੀ ਲਾਜ ਰੱਖੀ, ਤੇ ਉਹ ਲੋਕ ਜਦੋਂ ਉੱਥੇ ਆ ਕੇ ਇਸ ਤਰ੍ਹਾਂ ਦਾ ਇੱਕ ਵਿਹਾਰ ਕਰਦੇ ਆ, ਫਿਰ ਤੁਸੀਂ ਖੁਦ ਅੰਦਾਜ਼ਾ ਲਾ ਲਓ ਵੀ ਅਸੀਂ ਕਿੱਥੇ ਖੜ੍ਹੇ ਹਾਂ। ਸਾਡਾ ਜਿਹੜਾ ਜੋ ਉੱਥੇ ਕੱਲ੍ਹ ਹੋਇਆ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਮੈਂ ਤਾਂ ਮੰਨਦਾ ਨਹੀਂ ਇਹਨੂੰ, ਮੈਂ ਤਾਂ ਬਾਬਾ ਰਾਮ ਸਿੰਘ ਨੂੰ ਮੰਨਦਾ। ਤੇ ਜਿਹੜੇ ਹੁਣ ਇਹਦੇ ਹੱਕ 'ਚ ਕੋਈ ਰੌਲਾ ਪਾਉਂਦੇ ਆ ਜਾਂ ਇਹਦੇ ਬਾਰੇ ਕੁਝ ਹੋਰ ਗੱਲਾਂ ਕਹਿੰਦੇ ਆ, ਤੇ ਪੱਗ ਤਾਂ ਫਿਰ ਬਾਬਾ ਰਾਮ ਸਿੰਘ ਜੀ ਨੂੰ ਦਿੱਤੀ ਗਈ ਸੀ, ਬਾਬਾ ਜਰਨੈਲ ਸਿੰਘ ਦੀ। ਇਹ ਤਾਂ ਫਿਰ ਥੋਪਿਆ ਗਿਆ ਸੀ ਲਿਆ ਕੇ, ਕਿਉਂਕਿ ਉਹ ਉਸ ਵੇਲੇ ਕਈ ਤਰ੍ਹਾਂ ਦੇ ਸਾਡੇ 'ਚ ਵਾਦ ਵਿਵਾਦ ਛਿੜੇ, ਜਿਵੇਂ ਨਿਹੰਗ ਮੁਖੀ ਥੋਪਿਆ ਗਿਆ, ਅਕਾਲੀ ਦਲ ਦਾ ਪ੍ਰਧਾਨ ਥੋਪਿਆ ਗਿਆ ਜਿਹਨੂੰ ਲੋਕ ਚਾਹੁੰਦੇ ਹੀ ਨਹੀਂ ਸੀ, ਜਥੇਦਾਰ ਥੋਪੇ ਗਏ ਜਿਨ੍ਹਾਂ ਨੂੰ ਚਾਹੁੰਦੇ ਨਹੀਂ ਸੀ। ਉਹਦੇ ਵਿੱਚ ਇੱਕ ਇਹ ਵੀ ਧਿਰ ਸੀ, ਜਦੋਂ ਇਹ ਥੋਪਿਆ ਗਿਆ ਉਸ ਵੇਲੇ ਵੀ ਬਹੁਤੇ ਵੱਡੇ ਹਿੱਸੇ ਨੇ ਕੌਮ ਨੇ ਇਹਨੂੰ ਪ੍ਰਵਾਨ ਨਹੀਂ ਕੀਤਾ। ਤੇ ਅੱਜ ਜਾ ਕੇ ਉੱਥੇ ਹੱਸਣਾ, ਅਕਾਲ ਤਖਤ ਸਾਹਿਬ ਤੇ ਚੱਲਦੇ ਕੀਰਤਨ ਦੇ ਵਿੱਚ ਜੈਕਾਰੇ ਲਾਉਣੇ, ਮੈਨੂੰ ਨਹੀਂ ਪਤਾ ਉਹ ਸਹੀ ਆ ਕਿ ਗਲਤ ਆ, ਉਹਦਾ ਨਿਰਣਾ ਤੁਸੀਂ ਕਰਿਓ, ਪਰ ਇਹਦਾ ਮੁਸ਼ਕਣੀ ਇਹ ਹੱਸਣਾ ਤੇ ਇਹਦੇ ਨਾਲ ਗਏ ਹੋਏ ਜਿਹੜੇ ਆਪਣੇ ਆਪ ਨੂੰ ਪੰਥ ਦੇ ਹਿਤੈਸ਼ੀ ਦੱਸਦੇ, ਉੱਥੇ ਹੱਸ ਰਹੇ ਆ। ਕੀ 6 ਜੂਨ ਨੂੰ ਕੋਈ ਸਿੱਖ ਹੱਸ ਸਕਦਾ, ਉਹ ਵੀ ਉੱਥੇ ਜਾ ਕੇ? ਇਹਦਾ ਜਵਾਬ ਜ਼ਰੂਰ ਦਿਆ ਜੇ ਕਮੈਂਟਾਂ 'ਚ। ਆਹ ਵੇਖ ਲਓ ਤੁਸੀਂ ਆਪ, ਆਹ ਵੇਖੋ ਹਾਸੇ ਨਿਕਲਦੇ।
ਇੱਥੋਂ ਕੀ ਸਾਡੀ ਨੌਜਵਾਨੀ ਸੇਧ ਲਊਗੀ, ਕੀ ਸਾਡੇ ਵਰਗੇ ਸੇਧ ਲੈਣਗੇ? ਇਹ ਕਿਹੜਾ ਧਾੜਵੀ ਰੂਪ ਸੀਗਾ? ਧੁੰਮਾ ਸਾਹਿਬ, ਤੁਸੀਂ ਮੁਸ਼ਕਣੀਆਂ ਹੱਸ ਰਹੇ ਹੋ, ਕਿਉਂਕਿ ਉੱਥੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਉੱਥੇ ਬੈਠੇ ਹੋਏ ਸਨ, ਉਹ ਪਾਸੇ ਹੋ ਗਏ ਉੱਠ ਕੇ। ਸ਼ਾਇਦ ਇਹ ਤਾਂ ਨਹੀਂ ਹਾਸਾ ਆ ਰਿਹਾ ਸੀ ਵੀ ਸਾਨੂੰ ਵੇਖ ਕੇ। ਜੇ ਤੁਸੀਂ ਚਾਹੇ ਉਹ ਕਿਸੇ ਵੀ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਲਾਇਆ ਗਿਆ, ਪਰ ਉੱਥੋਂ ਦੇ ਰੁਤਬੇ ਦੀ ਕਦਰ ਕਰਨੀ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਹੈ। ਅਸੀਂ ਤਾਂ ਰੱਖਦੇ ਹਾਂ, ਸਾਡੇ ਵਰਗੇ ਤਾਂ ਡਰਦੇ ਆ, ਪਰ ਤੁਸੀਂ ਨਹੀਂ ਡਰਦੇ। ਇਹ ਤੇ ਆਪਦਾ ਪ੍ਰਤੀਕਰਮ ਜ਼ਰੂਰ ਦਿਆ ਜੀ। ਸਾਨੂੰ ਇਨਸਾਫ ਕਿਉਂ ਨਹੀਂ ਮਿਲਿਆ? ਆਪਾਂ ਪਿਛਲੀਆਂ ਜ਼ਿਕਰ ਕੀਤਾ ਸੀ, ਮੈਨੂੰ ਕਿਸੇ ਵੀਰ ਦਾ ਫੋਨ ਵੀ ਆਇਆ ਸੀ, ਭਾਈ ਮਨਜੀਤ ਸਿੰਘ ਨੇ ਸ਼ਾਇਦ ਜ਼ਿਕਰ ਕੀਤਾ ਸੀ ਵੀ ਮੇਰੇ ਖਿਲਾਫ ਨਾ ਬੋਲੇ। ਭਾਈ ਸਾਹਿਬ, ਮੈਂ ਤੁਹਾਡੇ ਖਿਲਾਫ ਨਹੀਂ ਬੋਲਦਾ, ਮੈਂ ਸੱਚ ਦੱਸ ਰਿਹਾ ਜੋ ਹੋਇਆ, ਜੋ ਇਹਨਾਂ ਕਿਤਾਬਾਂ ਦੇ ਵਿੱਚ ਪਿਆ, ਜੋ ਕੁਝ ਪਿਆ। ਤੁਸੀਂ ਡਿਨਾਈ ਕਰੋ, ਇਹਨਾਂ ਤੇ ਕੇਸ ਕਰੋ ਜੋ ਕੁਝ ਲਿਖਿਆ ਗਿਆ ਤੁਹਾਡੇ। ਤੁਸੀਂ ਇਹਨਾਂ ਨੂੰ ਚੈਲੰਜ ਕਿਉਂ ਨਹੀਂ ਕਰ ਰਹੇ? ਮੈਂ ਜੋ ਗੱਲ ਕਰ ਰਿਹਾ ਉਹ ਔਨ ਰਿਕਾਰਡ ਪਈ ਆ, ਕਿਉਂਕਿ ਜਦੋਂ ਅਸੀਂ ਹਰ ਗੱਲ ਤੇ ਕਹਿੰਦੇ ਵੀ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਦਾ, ਉਹਦੇ ਵਿੱਚ ਰੋੜੇ ਕੌਣ ਅਟਕਾ ਰਹੇ ਆ, ਕਿਹਨੇ ਕਿਹਨੇ ਰੋੜੇ ਅਟਕਾਏ, ਬੇਅਦਬੀ ਤੱਕ ਕਿਹਨੇ ਕਿਹਨੇ ਅਟਕਾਏ, ਉਹ ਤੁਹਾਡੇ ਸਾਹਮਣੇ ਪਿਆ ਸਭ ਕੁਝ। ਪਰ ਆਹ ਜਿਹੜੀਆਂ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ, ਇਹ ਸ਼ਾਇਦ ਕਿਸੇ ਨੇ ਅੱਜ ਤੱਕ ਨਹੀਂ ਕੀਤੀਆਂ, ਕਿਉਂਕਿ ਨਾ ਸਾਡੀ ਇੱਥੋਂ ਤੱਕ ਅਸੀਂ ਜਾਣਾ ਹੀ ਨਹੀਂ ਚਾਹੁੰਦੇ, ਪੜ੍ਹਨਾ ਹੀ ਨਹੀਂ ਚਾਹੁੰਦੇ ਅਸੀਂ ਉਹ ਚੀਜ਼ਾਂ ਨੂੰ ਜਿਹੜੀਆਂ ਸਾਨੂੰ ਇਹਨਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਜਾਂ ਲਾ ਲਓ, ਗਦਾਰੀ ਲਾ ਲਓ, ਕੁਛ ਕਹਿ ਲਓ, ਜਿਨ੍ਹਾਂ ਨੇ ਸਾਨੂੰ ਹੁਣ ਤੱਕ ਰੋਲ ਕੇ ਰੱਖ ਦਿੱਤਾ। ਜਦੋਂ 1997 ਦੇ ਵਿੱਚ ਆਪਾਂ ਪਿਛਲੀ ਵੀਡੀਓ ਦਾ ਜ਼ਿਕਰ ਕੀਤਾ ਸੀ, ਮਨੁੱਖੀ ਅਧਿਕਾਰ ਕਮਿਸ਼ਨ ਜਿਨ੍ਹਾਂ ਨੇ ਇਹ ਕੇਸ ਲੜਨੇ ਸੀ, ਜਿਨ੍ਹਾਂ ਨੇ ਸਜ਼ਾਵਾਂ ਇਹਨਾਂ ਦੁਸ਼ਟ ਲੋਕਾਂ ਨੂੰ ਦਿਵਾਉਣੀਆਂ ਸਨ, ਜਿਨ੍ਹਾਂ ਲੋਕਾਂ ਨੇ ਨੌਜਵਾਨੀ ਦਾ ਘਾਣ ਕੀਤਾ, ਚਾਹੇ ਉਹ ਕੋਈ ਵੀ ਹੋਵੇ, ਮੈਂ ਨਹੀਂ ਉਹ ਤੇ ਐਗਰੀ ਹੋਇਆ ਤੇ ਨਾ ਕਦੇ, ਕਿਉਂਕਿ ਅਸੀਂ ਉਹ ਰਸਤੇ ਦੇ ਰਾਹੀ ਨਹੀਂ ਸਾਂ। ਉਸ ਵੇਲੇ 1200 ਦੇ ਕਰੀਬ ਜਦੋਂ ਪਟੀਸ਼ਨਾਂ ਰੰਜਨ ਲਖਨਪਾਲ ਐਡਵੋਕੇਟ ਸਾਹਿਬ ਪਾ ਦਿੰਦੇ ਆ ਤੇ ਉਹਨਾਂ ਨੂੰ ਆਪਣੇ ਪੁੱਤ ਦੀ ਬਲੀ ਦੇਣੀ ਪੈਂਦੀ ਆ। ਉਹਨਾਂ ਲਵਾਰਸ ਲਾਸ਼ਾਂ ਦੀ ਪਹਿਚਾਣ ਕਰਾਉਣ ਲਈ ਜਿਹੜੀਆਂ ਭਾਈ ਜਸਵੰਤ ਸਿੰਘ ਖਾਲੜਾ ਜੀ ਲੱਭਦੇ ਲੱਭਦੇ ਉਹਨਾਂ ਅਣਪਛਾਤੀਆਂ ਲਾਸ਼ਾਂ ਦੇ ਨਾਲ ਆਪ ਇੱਕ ਅਣਪਛਾਤੀ ਲਾਸ਼ ਬਣ ਗਏ। ਜਦੋਂ ਉਹਨਾਂ ਦੀ ਧਰਮ ਪਤਨੀ ਤੇ ਭਾਈ ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਮੇਟੀ ਸੀ, ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਹੋਰ ਵੀ ਜਥੇਬੰਦੀਆਂ ਜਦੋਂ ਬਾਦਲ ਸਾਹਿਬ ਨੂੰ ਜਾ ਕੇ ਮਿਲਦੇ ਆ ਵੀ ਬਾਦਲ ਸਾਹਿਬ, ਤੁਸੀਂ ਖੁਦ ਕਿਹਾ ਵੀ ਜਿਹੜਾ ਚੋਣ ਮਨੋਰਥ ਪੱਤਰ ਹੈ ਉਹ ਇੱਕ ਧਾਰਮਿਕ ਦਸਤਾਵੇਜ਼ ਆ, ਉਹਨੂੰ ਚੋਣ ਮਨੋਰਥ ਪੱਤਰ ਨਾ ਮੰਨਿਆ ਜਾਵੇ, ਉਹਨੂੰ ਇੱਕ ਧਰਮੀ ਕਾਗਜ਼ ਤੇ ਧਾਰਮਿਕ ਦਸਤਾਵੇਜ਼ ਮੰਨਿਆ ਜਾਵੇ। ਉਹਦੀ ਪਹਿਲੀ ਮੱਦ ਜਿਹਦੇ ਉੱਤੇ ਤੁਸੀਂ ਵੋਟਾਂ ਲਈਆਂ, ਕਿਉਂਕਿ ਪਹਿਲਾਂ ਤੁਸੀਂ ਜਿਹੜੀ ਬਾਈਕਾਟ ਕਰਕੇ ਗਲਤੀ ਕੀਤੀ, ਫਿਰ ਦੁਬਾਰਾ ਤੁਸੀਂ ਚੋਣਾਂ ਕਿਉਂ ਲੜੀਆਂ? ਫਿਰ ਪਹਿਲਾਂ ਹੀ ਬਾਈਕਾਟ ਨਾ ਕਰਦੇ। ਉਹਦੇ ਪਿੱਛੇ ਦੇ ਬੜੇ ਕਾਰਨ ਡੂੰਘੇ ਆ ਦੋਸਤੋ। 1984 ਦਾ ਅਟੈਕ ਕਾਂਗਰਸ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਨੂੰ ਢਾਇਆ ਜਾਂਦਾ, ਕਿੰਨੇ ਨੌਜਵਾਨ ਉੱਥੇ ਸ਼ਹੀਦ ਹੋਏ, ਬੀਬੀਆਂ, ਬੱਚੇ। ਅਸੀਂ ਅੱਜ ਵੀ ਖੂਨ ਦੇ ਹੰਝੂ ਰੋਂਦੇ ਹਾਂ। 1992 ਦੇ ਵਿੱਚ ਬੇਅੰਤ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਉਹਨਾਂ ਨੇ ਇਹਨਾਂ ਤੋਂ ਬਾਈਕਾਟ ਕਰਵਾ ਕੇ ਦੁਨੀਆ ਦੇ ਵਿੱਚ ਇਹ ਜਸਟੀਫਾਈ ਕਰਤਾ ਵੀ ਜਿਹੜੀ ਕਾਂਗਰਸ ਨੂੰ ਸਿੱਖ ਦੋਸ਼ੀ ਨਹੀਂ ਮੰਨਦੇ, ਜੇ ਉਹ ਕਾਂਗਰਸ ਨੂੰ ਦੋਸ਼ੀ ਮੰਨਦੇ ਹੁੰਦੇ ਤੇ 92 ਚ ਸਾਡੀ ਸਰਕਾਰ ਨਾ ਪੰਜਾਬ 'ਚ ਬਣਦੀ। ਤੇ ਉਸ ਤੋਂ ਬਾਅਦ ਵੀ ਅਸੀਂ ਤਾਂ ਦੋ ਵਾਰੀ ਬੇਸ਼ਰਮਾਂ ਵਾਂਗੂ ਬਣਾਤੀ। ਸਿੱਖ ਦਾ ਪੁੱਤ ਜਦੋਂ ਕਾਂਗਰਸ ਨੂੰ ਵੋਟ ਦਿੰਦਾ ਨਾ, ਉਹ ਬਸ ਅਕਾਲ ਤਖਤ ਸਾਹਿਬ ਦੀ ਤਸਵੀਰ ਇੱਕ ਵਾਰੀ ਆਪਦੇ ਦਿਮਾਗ 'ਚ ਲੈ ਆਇਆ ਕਰੇ। ਜੇ ਪਿੱਛੇ ਗਲਤੀਆਂ ਹੋ ਗਈਆਂ, ਹੁਣ ਨਾ ਕਰੋ। ਤੇ ਆਹ ਜਿਹੜੇ ਦਾਗੀ ਤੇ ਬਾਗੀ ਤੁਹਾਡੇ ਕੋਲੇ ਬਹਿਰੂਪੀਏ ਫਿਰਦੇ ਆ, ਇਹਨਾਂ ਨਾਲੋਂ ਜਿਹੜੀ ਹੁਣ ਧਿਰ ਉੱਠੀ ਆ ਉਹਨੂੰ ਪਾ ਲਓ। ਉਹਨਾਂ ਤੇ ਕੋਈ ਦੋਸ਼ ਤਾਂ ਨਹੀਂ ਲੱਗਾ ਹਜੇ ਤੱਕ। ਭਾਈ ਰਣਜੀਤ ਸਿੰਘ ਦੀ ਧਿਰ ਹੈਗੀ, ਉਹਨੂੰ ਧਾਰਮਿਕ ਤੌਰ ਤੇ ਪਾ ਲਓ। ਜਦੋਂ ਇਹਨਾਂ ਨੂੰ ਪਾਉਨੇ ਆ ਤੇ ਭਾਈ ਖਾਲੜਾ ਨੂੰ, 25,000 ਨੌਜਵਾਨ ਦੀ ਲਾਸ਼ ਨੂੰ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੀ ਮਾਤਾ 80 ਸਾਲ ਦੀ ਜਿਹੜੀ ਅਣਪਛਾਤੀ ਲਾਸ਼ਾਂ ਦੇ ਵਿੱਚ ਪੱਟੀ ਦੀ ਸ਼ਮਸ਼ਾਨ ਘਾਟ ਦੇ ਵਿੱਚੋਂ ਖਾਲੜਾ ਸਾਹਿਬ ਨੇ ਲੱਭ ਲਿਆ ਮਾਤਾ ਨੂੰ। 80 ਸਾਲ ਦੀ ਮਾਤਾ ਨੇ ਕੀ ਕੀਤਾ ਸੀ ਦੱਸੋ? ਕਿਹੜੇ ਬੰਬ ਸਿੱਟੇ ਸੀ ਮਾਤਾ ਨੇ? ਇਹ ਸੀ ਤੁਹਾਡੇ ਤੇ ਕਹਿਰ। ਤੇ ਪਰ ਇਹ ਜਦੋਂ ਇਹਦੇ ਇਨਸਾਫ ਲੈਣ ਦੀਆਂ ਗੱਲਾਂ ਆਈਆਂ, ਜਦੋਂ ਉਹ ਸਮਾਂ ਆਇਆ, ਜਦੋਂ ਇਹਨਾਂ ਨੇ ਇਨਸਾਫ ਦੇਣਾ ਸੀ, ਜਿਨ੍ਹਾਂ ਨੇ ਉਦੋਂ ਭੂਮਿਕਾ ਨਿਭਾਈ, ਮੈਂ ਭਾਈ ਮਨਜੀਤ ਸਿੰਘ ਉਹ ਗੱਲ ਕਰਦਾ, ਮੈਂ ਤੇਰੇ ਖਿਲਾਫ ਨਹੀਂ ਬੋਲਦਾ, ਜੋ ਤੂੰ ਕੀਤੀਆਂ ਮੈਂ ਉਹ ਗੱਲਾਂ ਤੁਹਾਡੇ ਲੋਕਾਂ ਨੂੰ ਦੱਸ ਰਿਹਾ। ਉਦੋਂ ਇਹਨਾਂ ਨੂੰ ਵੋਟ ਦੇਣ ਲੱਗੇ ਹੁਣ ਦਾਗੀਆਂ ਤੇ ਬਾਗੀਆਂ ਨੂੰ, ਉਦੋਂ ਇਹ ਵੇਖ ਲਿਓ ਤੇ ਇੱਕ ਵਾਰੀ ਬਰਗਾੜੀ ਦੀਆਂ ਗੰਦੀਆਂ ਨਾਲੀਆਂ ਦੇਖ ਲਿਆ ਜੀ, ਜਿਨ੍ਹਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਤੇ ਬਾਈਬਲ 'ਚ ਪਏ ਗੋਲੀਆਂ ਦੇ ਨਾਲ ਚੀਕਦੇ ਤੁਹਾਡੇ ਸਿੱਖ ਭਰਾ, ਉਹਨਾਂ ਵੱਲ ਇੱਕ ਵਾਰੀ ਦੇਖ ਲਓ ਇਹਨਾਂ ਨੂੰ ਵੋਟ ਦੇਣ ਤੋਂ ਪਹਿਲਾਂ। ਫਿਰ ਆਪਦੀ ਜ਼ਮੀਰ ਨੂੰ ਪੁੱਛ ਲਿਓ ਵੀ ਪਾ ਦਈਏ। ਇਹ ਬਹਿਰੂਪੀਏ ਲੋਕ ਆ। 1994 ਦੇ ਵਿੱਚ ਮਨੁੱਖੀ ਅਧਿਕਾਰ ਐਕਟ ਬਣਦਾ, ਉਹ ਬਣਾਇਆ ਸੀ ਇਹਨਾਂ ਨੇ ਵਿਰੋਧ ਕਰਕੇ ਬੇਅੰਤ ਸਿੰਘ ਦੀ ਸਰਕਾਰ 'ਚ ਵੀ ਇਹ ਬਣਾਇਆ ਜਾਵੇ ਤਾਂ ਜੋ ਸਾਨੂੰ ਇਨਸਾਫ ਮਿਲੂ।
ਤੇ ਇਹਨਾਂ ਨੇ ਨਾਲ ਹੀ ਇੱਕ ਆਪਦੀ ਮੱਦ ਖੜ੍ਹੀ ਕਰ ਲਈ ਸੀ ਵੀ ਜੇ ਸਾਡੀ ਸਰਕਾਰ ਅੱਗੇ ਬਣਦੀ ਆ ਤੇ ਅਸੀਂ ਉਹ 25,000 ਲਵਾਰਸ ਲਾਸ਼ ਦਾ ਵੀ ਹਿਸਾਬ ਲਵਾਂਗੇ, ਤੇ ਜਿਹੜੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ ਗਏ ਜਥੇਦਾਰ ਗੁਰਦੇਵ ਸਿੰਘ ਕੌਂਕੇ, ਭਾਈ ਖਾਲੜਾ ਸਾਹਿਬ, ਜਿੰਨੇ ਵੀ ਹੋਰ ਜਿਹੜੇ ਤਸ਼ੱਦਦ ਸਰਕਾਰੀ ਅੱਤਵਾਦ ਦੀ ਭੇਟ ਚੜ੍ਹੇ, ਤੇ ਉਹਨਾਂ ਦੇ ਵਿੱਚ ਜਿਹੜੇ ਪੁਲਿਸ ਦੇ ਪਰਿਵਾਰ ਮਾਰੇ ਗਏ, ਉਹਨਾਂ ਦੀ ਵੀ ਜਾਂਚ ਜ਼ਰੂਰ ਵਿੱਚ ਸੀ, ਵੀ ਉਹ ਵੀ ਪਤਾ ਲੱਗੇ ਵੀ ਉਹ ਕਿਹਦੀ ਕਾਰਸਤਾਨੀ ਸੀ। ਉਹਦਾ ਫਿਰ ਡਿੱਕਾ ਕਿੱਥੇ ਆ ਕੇ ਬਣਿਆ? ਉਹ ਮੈਂ ਨਹੀਂ ਕਹਿੰਦਾ, ਆਹ ਉਸ ਵੇਲੇ ਦੇ ਦਸਤਾਵੇਜ਼ ਬੋਲਦੇ ਆ। ਪਤਾ ਨਹੀਂ ਤੁਸੀਂ ਇਹਨਾਂ ਨੂੰ ਕੀ ਮਹਿਸੂਸ ਕਰਦੇ ਹੋਵੋਗੇ ਕਿ ਨਹੀਂ ਮਹਿਸੂਸ ਕਰਦੇ ਹੋਵੋਗੇ। ਜਦੋਂ ਇਹ ਦੋਨੇ ਧਿਰਾਂ ਜਾ ਕੇ ਬਾਦਲ ਸਾਹਿਬ ਤੇ ਦਬਾਅ ਬਣਾਉਂਦੀਆਂ, ਬੀਬੀ ਖਾਲੜਾ ਬਾਦਲ ਸਾਹਿਬ ਨੂੰ ਮਿਲਦੇ ਆ, ਕਹਿੰਦੇ ਆ ਜੀ ਹੁਣ ਦੱਸੋ, ਹੁਣ ਦਿਓ ਸਾਨੂੰ ਇਨਸਾਫ, ਆਹ ਲਓ ਖਾਲੜਾ ਸਾਹਿਬ ਦੀ ਰਿਪੋਰਟ। ਤੇ ਬਾਦਲ ਸਾਹਿਬ ਕਹਿੰਦੇ, ਬੀਬੀ ਜੀ ਸਾਨੂੰ ਸਮਾਂ ਦਿਓ ਤੇ ਤੁਸੀਂ ਕੋਈ ਚੇਅਰ ਚੂਰ ਮੈਨੀ ਲੈਣੀ ਹੈ ਤੇ ਦੱਸੋ। ਉਹਦਾ ਕਾਰਨ ਕੀ ਸੀ? ਕਿਉਂਕਿ ਜਿਹੜੀ ਧਿਰ ਪਹਿਲਾਂ ਬੀਬੀ ਖਾਲੜਾ ਨਾਲ ਖੜ੍ਹੀ ਸੀ ਭਾਈ ਮਨਜੀਤ ਸਿੰਘ ਦੀ, ਉਹ ਬਾਦਲ ਦੀ ਝੋਲੀ 'ਚ ਬਹਿ ਚੁੱਕੀ ਸੀ ਤੇ ਬਾਦਲ ਇੱਕ ਜਵਾਬ ਦੇਣ ਜੋਗਾ ਹੋ ਗਿਆ ਸੀ ਇਹਨਾਂ ਦੇ ਜ਼ਰੀਏ ਵੀ ਉਹ ਧਿਰ ਦੇ ਲੋਕ ਤਾਂ ਮੇਰੇ ਨਾਲ ਬੈਠੇ ਆ, ਇਹ ਜਦੋਂ ਕਹਿਣਗੇ ਤੇ ਅਸੀਂ। ਤੇ ਉਹਦੇ ਵਿੱਚ ਫਿਰ 1993 ਤੇ 94 ਦੇ ਵਿੱਚ ਜਿਹੜਾ ਐਕਟ ਪਾਸ ਹੁੰਦਾ, ਉਹਦੀ ਇੱਕ ਸੋਧ ਕਰਦੇ ਆ। ਸੋਧ ਉਦੋਂ ਕਰਦੇ ਆ ਜਦੋਂ ਭਾਈ ਮਨਜੀਤ ਸਿੰਘ ਤੇ ਜਿੰਨੇ ਫੈਡਰੇਸ਼ਨੀਏ ਜਿਹੜੇ ਬਾਦਲ ਦੇ ਨਾਲ ਜਿਹੜੇ ਉਦੋਂ ਤੁਰ ਪਏ, ਉਹਨਾਂ 'ਚ ਭਾਈ ਮਨਜੀਤ ਸਿੰਘ ਇਹਨਾਂ ਦਾ ਮੋਹਰੀ ਸੀ। ਉਹ ਫਿਰ ਐਕਟ ਪਾਸ ਹੁੰਦਾ ਵੀ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਹੈ, ਉਹ 1 ਸਾਲ ਪੁਰਾਣੀਆਂ ਸ਼ਿਕਾਇਤਾਂ ਹੀ ਸੁਣ ਸਕਦਾ। ਮਤਲਬ ਜੁਲਾਈ 97 'ਚ ਇਹਨਾਂ ਨੇ ਉਹ ਪਾਸ ਕੀਤਾ ਤੇ ਕਹਿਣ ਦਾ ਮਤਲਬ ਵੀ ਜਿਹੜੀ ਜੁਲਾਈ 96 ਤੱਕ ਦੀ ਸ਼ਿਕਾਇਤ ਆ, ਉਦੋਂ ਤੋਂ ਲੈ ਕੇ ਤੇ ਅੱਜ ਤੱਕ ਦੀ ਜਿਹੜੀ 1 ਸਾਲ ਦੀ ਸ਼ਿਕਾਇਤਾਂ ਉਹੀ ਸੁਣ ਸਕਦਾ, ਉਦੋਂ ਪੁਰਾਣੀਆਂ ਨਹੀਂ। ਕਿਉਂਕਿ ਖਾਲੜਾ ਸਾਹਿਬ ਦੀ ਸ਼ਹੀਦੀ 1995 ਚ ਹੁੰਦੀ ਆ ਤੇ ਜਥੇਦਾਰ ਸਾਹਿਬ ਦੀ ਸ਼ਹੀਦੀ ਜਿਹੜੀ 1993 ਚ ਹੁੰਦੀ ਆ। ਉਹ ਭੋਗ ਹੀ ਪਾ ਦਿੱਤਾ ਇਹਨਾਂ ਨੇ। ਤੇ ਜਿਹੜੀ 25,000 ਲਵਾਰਸ ਲਾਸ਼ ਪਈ ਆ, 25 ਨਹੀਂ, ਅੱਜ ਹੋਰ ਵੀ, ਅੱਜ ਤੁਸੀਂ, ਅੱਜ ਮੈਂ ਕਹਿੰਦਾ ਤੇ ਚਰਚਾ ਕਰ ਲਓ ਬਹਿ ਕੇ, 25 ਨਹੀਂ, ਕੋਈ ਗਿਣਤੀ ਨਹੀਂ ਹੈ। ਕਿੱਥੇ ਮਰਜ਼ੀ ਜਾ ਕੇ ਰਿਕਾਰਡ ਚੱਕ ਲਓ, ਬਹੁਤ ਚੀਕ ਚੀਕ ਪਏ ਜਵਾਨ ਨੌਜਵਾਨ, ਕਹਿੰਦੇ ਸਾਨੂੰ ਲੱਭ ਲਓ, ਅਸੀਂ ਪਏ, ਅਸੀਂ ਬੋਲਦੇ ਆਂ। ਉਹਨਾਂ ਦੇ ਮਾਪਿਆਂ ਨੂੰ ਸਬਰ ਹੀ ਆ ਜਾਊਗਾ, ਹੋਰ ਤਾਂ ਕੀ ਤੁਸੀਂ ਕਰਨਾ ਕਰਾਉਣਾ, ਉਹਨਾਂ ਦੇ ਮਾਪੇ ਸਬਰ ਕਰ ਲੈਣਗੇ। ਉਹਦੇ 'ਚ ਭਾਈ ਕੋਲੰਬੀਆ ਯੂਨੀਵਰਸਿਟੀ ਦੇ ਧਰਮ ਦੇ ਪ੍ਰੋਫੈਸਰ ਗੁਰਿੰਦਰ ਸਿੰਘ ਮਾਨ ਦਾ ਕਹਿਣਾ ਹੈ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਭਾਈ ਮਨਜੀਤ ਸਿੰਘ ਜਨਵਰੀ 1997 ਵਿੱਚ ਬਾਦਲ ਸਮੂਹ ਵਿੱਚ ਸ਼ਾਮਲ ਹੋਏ। ਬਾਦਲ ਪੰਜਾਬ ਦੇ ਮੁੱਖ ਮੰਤਰੀ ਚੁਣੇ ਗਏ ਫਰਵਰੀ 1997, ਜਿਸ ਨਾਲ ਸਿੱਖ ਰਾਜਨੀਤੀ ਉੱਤੇ ਬਾਦਲ ਦੀ ਪਕੜ ਬਹੁਤ ਵੱਧ ਗਈ। ਇੱਕੋ ਇੱਕ ਗੰਭੀਰ ਵਿਚਾਰਧਾਰਕ ਚੁਣੌਤੀ ਜਿਹੜੀ ਖਾਲੜਾ ਸਾਹਿਬ ਦੀ ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਤੇ 25,000 ਲਵਾਰਸ ਲਾਸ਼ਾਂ ਦੀ ਵਿਚਾਰਧਾਰਕ ਚੁਣੌਤੀ ਜੋ ਸਿਮਰਨਜੀਤ ਸਿੰਘ ਮਾਨ ਤੇ ਆਉਂਦੀ ਸੀ, ਜਿਹਨੇ ਲਗਾਤਾਰ ਸਿੱਖ ਪ੍ਰਭੂ ਸੱਤਾ ਦੀ ਦਲੀਲ ਦਿੱਤੀ ਹੈ, ਉਹ ਜਿਹੜੀ ਸੀਗੀ ਸਦਾ ਲਈ ਜਿਹੜੀ ਹੈਗੀ ਆ ਉੱਥੇ ਆ ਕੇ ਉਹ ਰੁਕ ਗਈ। ਇਹ ਤੁਸੀਂ ਆ ਪੜ੍ਹ ਲਿਓ, ਲੰਬਾ ਹੈ, ਤੁਸੀਂ ਇਹਨੂੰ ਵੱਡਾ ਕਰਕੇ ਪੜ੍ਹ ਲਓ, ਮੈਂ ਤੁਹਾਨੂੰ ਦਿਖਾ ਦਿੰਦਾ। ਆ ਲਓ, ਉਹ ਚੁਣੌਤੀ ਕਿੱਥੇ ਆ ਕੇ ਰੁਕੀ? ਉਹ ਚੁਣੌਤੀ ਇੱਥੇ ਆ ਕੇ ਰੁਕ ਗਈ ਵੀ ਜਿਹੜਾ ਕਮਿਸ਼ਨ ਹੈ ਉਹ 1 ਸਾਲ ਤੋਂ ਵੱਧ ਜਿਹੜੀਆਂ ਸ਼ਿਕਾਇਤਾਂ ਉਹ ਸੁਣ ਹੀ ਨਹੀਂ ਸਕਦਾ। ਇਹ ਸੀ ਇਹਨਾਂ ਦੀ ਪਹਿਲੀ ਪ੍ਰਾਪਤੀ, ਜਿਹੜਾ ਇਹਨਾਂ ਨੇ ਕੌਮ ਦੇ ਸਿਰ ਵੋਟਾਂ ਲੈ ਕੇ ਉਹ ਧਾਰਮਿਕ ਦਸਤਾਵੇਜ਼ ਦਾ ਜਿਹੜਾ ਅਹਿਸਾਨ ਕੌਮ ਨੂੰ, ਇਹ ਸ਼ਾਇਦ ਉਸ ਵੇਲੇ ਦੀ ਤਸਵੀਰ ਹੈ ਜਦੋਂ ਬੀਬੀ ਖਾਲੜਾ ਜੀ ਇਹਨਾਂ ਕੋਲੇ ਜਾਂਦੇ ਆ ਤੇ ਇਹਨਾਂ ਦੇ ਵੱਲੋਂ ਉਸ ਤੋਂ ਜਦੋਂ ਅਗਲਾ ਜਿਹੜਾ ਐਕਟ ਦੇ ਵਿੱਚ ਇਹਨਾਂ ਨੇ ਸੋਧ ਕੀਤੀ, ਆਹ ਲਓ ਜੀ, ਆ ਪੜ੍ਹ ਲਓ। ਇਹ ਭਾਈ ਮਨਜੀਤ ਸਿੰਘ ਤੁਹਾਡੇ ਨਾਲ, ਤੁਸੀਂ ਉਹਨਾਂ ਦੇ ਨਾਲ ਰਲ ਕੇ ਜਿਹੜੀ ਇਹ ਸਾਰੀ ਜਾਂਚ ਦਾ ਭੋਗ ਪਾਤਾ। ਉਹ ਚੁਣੌਤੀ ਜਿਹੜੀ ਸੀਗੀ, ਕੀ ਇਹਦੇ ਵਿੱਚ ਆਇਆ ਉਹਨਾਂ ਨੇ ਵੀ ਹਿਊਮਨ ਰਾਈਟ ਕੋਲ ਸ਼ਿਕਾਇਤਾਂ ਦਰਜ ਕਰਨ ਲਈ 1 ਸਾਲ ਦੀ ਸੀਮਾ ਹੈ। ਇਸ ਦਾ ਮਤਲਬ ਇਹ ਹੈ ਕਿ ਕਮਿਸ਼ਨ ਆਮ ਤੌਰ ਤੇ ਕਿਸੇ ਹੋਰ ਮਾਮਲੇ ਦੀ ਜਾਂਚ ਨਹੀਂ ਕਰੇਗਾ ਤੇ ਨਾ ਕਰ ਸਕਦਾ ਜੇਕਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਸ਼ਿਕਾਇਤ 1 ਸਾਲ ਤੋਂ ਵੱਧ ਸਮਾਂ ਪਹਿਲਾਂ ਕੀਤੀ ਗਈ ਹੋਵੇ। ਪੜ੍ਹ ਲਓ। ਜਿਹੜੀ ਚੁਣੌਤੀ ਦੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਹੁਣ ਆ ਜਾਓ ਸਾਡੀਆਂ ਸੰਸਥਾਵਾਂ ਜਿਹੜੀਆਂ ਇਹਨਾਂ ਨੇ ਰੋਲੇ ਕਿਵੇਂ ਇਹ ਪਰਿਵਾਰ। ਉਸ ਤੋਂ ਬਾਅਦ ਜਾਂਚ ਕਾਹਦੀ ਹੋਣੀ ਸੀਗੀ ਜਦੋਂ ਇਹ ਲੋਕ ਉਹਦੇ ਨਾਲ ਰਲ ਗਏ, ਜਦੋਂ ਇਹ ਬਾਦਲ ਦੀ ਬੇਈਮਾਨੀ ਦੀ ਗੱਡੀ 'ਚ ਚੜ੍ਹ ਗਏ ਤੇ ਜਾਂਚਾਂ ਫਿਰ ਕੇ ਕਿਹਨੂੰ ਇਨਸਾਫ ਮਿਲਣਾ ਸੀ? ਅਸੀਂ ਫੇਰ ਨਹੀਂ ਕੁਛ ਸੋਚਿਆ ਸਚਾਇਆ, ਫੇਰ ਵੋਟਾਂ ਪਾ ਪਾ ਦੋ ਤਿੰਨ। ਉਸ ਤੋਂ ਬਾਅਦ ਧਰਮੀ ਫੌਜੀਆਂ ਦੀ ਜਿਹੜੀ ਦੁਰਦਸ਼ਾ ਹੁੰਦੀ ਆ, ਉਹਦੇ ਪਿੱਛੇ ਦੇ ਵੀ ਕਾਰਨ ਬਹੁਤ ਵੱਡੇ ਸੀ, ਕਿਉਂਕਿ 82 ਦੇ ਵਿੱਚ ਜਦੋਂ ਏਸ਼ੀਅਨ ਗੇਮਾਂ ਹੋਈਆਂ ਤੇ ਸਿੱਖਾਂ ਦੀਆਂ ਦਸਤਾਰਾਂ ਤੱਕ ਹਰਿਆਣੇ ਦੇ ਵਿੱਚ ਲਾਹ ਦਿੱਤੀਆਂ ਗਈਆਂ। 82 ਦੇ ਵਿੱਚ ਤਾਂ ਕੋਈ ਸੰਤ ਜਰਨੈਲ ਸਿੰਘ ਨੇ ਜੇ ਕੁਛ ਵੀ ਨਹੀਂ ਸੀ ਕੀਤਾ, ਉਦੋਂ ਸਿੱਖਾਂ ਦੇ ਨਾਲ ਜੋ ਕੁਝ ਹੋਇਆ, ਦਿੱਲੀ ਜਾਣ, ਦਿੱਲੀ ਕਿਉਂਕਿ ਹਰਿਆਣੇ ਵਿੱਚ ਦੀ ਟੱਪ ਕੇ ਜਾਣਾ ਸੀ, ਜਨਰਲ ਜਗਜੀਤ ਸਿੰਘ ਅਰੋੜਾ ਦੀ ਤਸਵੀਰ 90,000 ਫੌਜੀਆਂ ਦੇ ਸਰੈਂਡਰ ਕਰਦਿਆਂ ਦੀ ਹਰੇਕ ਭਾਰਤੀ ਦੀ ਦਿਮਾਗ ਦੇ ਵਿੱਚ ਵਸੀ ਹੋਈ ਸੀ। ਏਅਰ ਮਾਰਸ਼ਲ ਸਰਦਾਰ ਅਰਜਨ ਸਿੰਘ ਦੀ ਤਸਵੀਰ ਹਰੇਕ ਭਾਰਤੀ ਦੀ, ਕਿਉਂਕਿ ਉਦੋਂ ਅਸੀਂ ਉਹਨਾਂ ਲਈ ਮਹਾਨ ਹੈ। ਤੇ ਪਰ ਜਦੋਂ ਦਿੱਲੀ ਏਸ਼ੀਅਨ ਗੇਮਾਂ ਦੇ ਵਿੱਚ ਜਾਣ ਲਈ ਦਿੱਲੀ ਜਾਂਦੇ ਆ ਪੰਜਾਬ ਚੋਂ, ਤੇ ਉਹਨਾਂ ਦੇ ਨਾਲ ਜੋ ਉਹਨਾਂ ਨੂੰ ਜਲੀਲ ਕੀਤਾ ਗਿਆ, ਜਨਰਲ ਜਗਜੀਤ ਸਿੰਘ ਅਰੋੜਾ ਨੂੰ ਤੇ ਏਅਰ ਮਾਰਸ਼ਲ ਅਰਜਨ ਸਿੰਘ ਨੂੰ, ਇਹ ਦੱਸ ਦਿੱਤਾ ਗਿਆ ਵੀ ਸਾਡੀ ਇਸ ਦੇਸ਼ 'ਚ ਇੰਨੀ ਕੁ ਔਕਾਤ ਹੈ। ਜਦੋਂ ਆਪਾਂ 84 ਦੀ ਗੱਲ ਕਰਦੇ ਆ ਨਾ, 84 ਜੂਨ ਦਾ ਸਾਕਾ ਜਾਂ ਦਿੱਲੀ ਦਾ ਜਦੋਂ ਸਾਡੇ ਸਾਹਮਣੇ ਆਉਂਦਾ, ਉਹ ਇੱਕ ਰੀਲ ਸਾਡੀਆਂ ਅੱਖਾਂ ਸਾਹਮਣੇ ਲੰਘ ਜਾਂਦੀ ਹੈ, ਕਿਉਂਕਿ ਅਸੀਂ ਤਾਂ ਉਦੋਂ, ਮੈਂ 8ਵੀਂ 9ਵੀਂ ਕਲਾਸ 'ਚ ਪੜ੍ਹਦਾ ਸੀ, ਸਾਨੂੰ ਪੂਰੀ ਸਮਝ ਸੋਝੀ ਆ ਉਸ ਵੇਲੇ ਦੀ। ਜਦੋਂ ਧਰਮੀ ਫੌਜੀ ਜਾ ਕੇ ਮਿਲਦੇ ਆ, ਕਿਉਂਕਿ ਉਹਨਾਂ ਨੇ ਵੀ ਜਿਹੜੀ ਬਾਦਲ ਸਾਹਿਬ ਦੀ ਅਪੀਲ ਦੇ ਉੱਤੇ ਹੀ ਬੈਰਕਾਂ ਛੱਡੀਆਂ ਸੀ। 8 ਜੂਨ 1984 BBC ਦੀ ਖਬਰ ਹੈ। ਤੇ ਜੋ ਉਹਨਾਂ ਦੇ ਨਾਲ ਹੋਇਆ, ਉਹਦੇ ਪਿਛਲਾ ਕਾਰਨ ਇਹ ਸੀ ਵੀ ਜਦੋਂ ਫਿਰ ਧਰਮ ਯੁੱਧ ਮੋਰਚਾ ਲੱਗਾ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਸਾਬਕਾ ਫੌਜੀਆਂ ਨੂੰ ਆਵਾਜ਼ ਮਾਰੀ ਵੀ ਤੁਹਾਡੇ ਚੋਂ ਕੌਣ ਮਰਜੀਵੜੇ ਬਣ ਕੇ ਆਉਂਦਾ, ਤੇ 5000 ਦੇ ਕਰੀਬ ਫੌਜੀ ਜਰਨੈਲਾਂ ਦੇ ਫੌਜੀ ਜਵਾਨਾਂ ਨੇ ਆਪਣਾ, ਸਾਬਕਾ ਸੈਨਿਕਾਂ ਨੇ ਨਾਂ ਲਿਖਵਾਇਆ ਸੀ, ਜਿਹਦੇ ਵਿੱਚ ਫੌਜ ਦੇ ਪ੍ਰਤੀ ਇੱਕ ਨਫ਼ਰਤ ਪਾਲੀ ਗਈ ਉਸ ਵੇਲੇ। ਕਿਉਂਕਿ ਜਦੋਂ ਤੁਸੀਂ ਆਪਦੀ ਕੌਮ ਦੀ ਗੱਲ ਕਰੋਗੇ, ਤੁਸੀਂ ਦੇਸ਼ ਧਰੋਹੀ ਹੋ। ਜਦੋਂ ਤੁਸੀਂ ਉੱਥੇ ਜਾ ਕੇ ਬਾਰਡਰਾਂ ਤੇ ਲੜਦੇ ਹੋ, ਉਦੋਂ ਤੁਸੀਂ ਇਹਨਾਂ ਲਈ ਹੀਰੋ ਹੋ। ਅੱਜ ਵੀ ਜੋ ਕੁਝ ਹੋ ਰਿਹਾ, ਵੀਡੀਓ ਆ ਰਹੀਆਂ ਸਾਹਮਣੇ, ਕਿਵੇਂ ਅਲਵਰ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਕੇਸ ਪੱਟੇ ਗਏ, ਇੱਕ ਦੋ ਵੀਡੀਓ ਹੋਰ ਵਾਇਰਲ ਹੋਈਆਂ। ਜਾਗ ਜਾਓ, ਚੰਗੇ ਰਹੋਗੇ। ਜਾਗ ਜਾਓ, ਇਕੱਠੇ ਹੋ ਜਾਓ। ਜੇ ਆਹ ਕੁਝ ਕਰਦੇ ਰਹੋਗੇ ਨਾ, ਜੋ ਕੁਝ ਹੁਣ ਹੋਇਆ, ਤੁਹਾਡੀ ਕੋਈ ਵੁੱਕਤ ਨਹੀਂ ਰਹਿਣੀ। ਕੱਲਿਆਂ ਕੱਲਿਆਂ ਨੂੰ ਐਈਂ ਫੜ ਕੇ ਘੜੀਸਣਗੇ ਲੋਕ। ਤੇ ਬੜੇ ਅਫਸੋਸ ਦੀ ਗੱਲ, ਮੇਰੀ ਅੱਜ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਭਰਾ ਨਾਲ ਗੱਲ ਹੋਈ, ਭਾਈ ਤਰਲੋਚਨ ਸਿੰਘ ਨਾਲ। ਉਹ ਧਰਮੀ ਫੌਜੀ ਵੀ ਆ। ਕਿਵੇਂ ਇਹਨਾਂ ਦਾ ਰੋਲਿਆ ਹੋਇਆ ਉਹ ਮਹਾਨ ਹਸਤੀ ਦਾ ਭਰਾ, ਉਹਨੇ ਇੱਕ ਈਸਾਈਆਂ ਦੇ ਸਕੂਲ ਦੇ ਵਿੱਚ ਨੌਕਰੀ ਕਰਕੇ ਆਪਦਾ ਪਰਿਵਾਰ ਪਾਲਿਆ। ਉਹ ਤੁਹਾਡੇ ਨਾਲ ਤਾਂ ਈਸਾਈ ਚੰਗੇ। ਪੁਲਿਸ ਨੂੰ ਮਾੜਾ ਕਹਿਣ ਵਾਲੇ, ਮੈਂ ਕਹਿੰਦਾ ਜਿਹੜੇ ਮਾੜੇ ਆ, ਜੀ ਸਦਕੇ ਮਾੜਾ ਕਹੋ, ਪਰ ਉਹਨਾਂ ਨੇ ਮੈਨੂੰ ਅੱਜ ਦੱਸਿਆ, ਮੈਨੂੰ ਉਹ ਸਕੂਲ ਦੇ ਵਿੱਚ ਨੌਕਰੀ ਵੀ ਇੱਕ ਪੁਲਿਸ ਅਫਸਰ ਨੇ ਦਵਾਈ, ਕਿ ਉਹਦੇ ਘਰ ਵਾਲੀ ਉਹ ਸਕੂਲ ਦੇ ਵਿੱਚ ਇੱਕ ਵੱਡੀ ਸੀਟ ਉੱਤੇ ਬੈਠੀ ਸੀ, ਕਿਉਂਕਿ ਉਹ ਸਾਨੂੰ ਆਮ ਹੀ ਮਿਲਦਾ ਜੁਲਦਾ ਸੀ। ਕਹਿੰਦੇ ਉਹ ਅਫਸਰ ਸਾਡੇ ਨਾਲ ਹਮਦਰਦੀ ਰੱਖਦਾ ਸੀ। ਨਾ ਸ਼੍ਰੋਮਣੀ ਕਮੇਟੀ ਨੇ ਬਾਤ ਪੁੱਛੀ, ਨਾ ਸਰਕਾਰ ਨੇ ਪੁੱਛੀ, ਨਾ ਕਿਸੇ ਹੋਰ ਨੇ ਪੁੱਛੀ। ਤੇ ਜੇ ਉਹਨਾਂ ਨੇ ਬਾਂਹ ਫੜੀ ਤੇ ਆਪਦਾ ਪਰਿਵਾਰਕ ਪਾਲਣ ਪੋਸ਼ਣ ਕੀਤਾ। ਮੈਂ ਕੌਮ ਨੂੰ ਕਹਿਣਾ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਉਹ ਵੀਲ ਚੇਅਰ ਤੇ ਬੈਠਾ, ਤੇ ਉਹਦੀ ਹਾਲਤ ਵੇਖੋ ਕੀ ਹੈ। ਮੈਂ ਛੇਤੀ ਉਹਨਾਂ ਨੂੰ ਜਾ ਕੇ ਮਿਲੂੰਗਾ। ਇਹਨਾਂ ਦੀ ਮਦਦ ਕਰਨ ਲੱਗੇ ਨਾ ਸੱਜੇ ਵੇਖਿਆ ਕਰੋ, ਨਾ ਖੱਬੇ ਦੇਖਿਆ ਕਰੋ। ਯਾਰ, ਦਿਲ ਖੋਲ੍ਹ ਕੇ ਮਦਦ ਕਰੋ ਇਹਨਾਂ ਪਰਿਵਾਰਾਂ ਦੀ, ਜਿਨ੍ਹਾਂ ਨੇ 80-80 ਸਾਲ ਦੀਆਂ ਮਾਤਾ ਆਪਣੀਆਂ ਸਾਡੀ ਕੌਮ ਲਈ ਦੇਤੀਆਂ। ਤੇ ਬਾਬਾ ਮਾਨੋ ਚਾਹਲ ਦਾ ਜਦੋਂ ਮੁਕਾਬਲਾ ਹੋ ਜਾਂਦਾ ਨਾ, ਤੇ ਉਹਨਾਂ ਦੀ ਡਾਇਰੀ ਹੱਥ ਲੱਗਦੀ ਹੈ ਅਜੀਤ ਸਿੰਘ ਸੰਧੂ ਦੀ। ਕਹਿੰਦੇ ਜਦੋਂ ਉਹਨੇ ਘਰੇ ਜਾ ਕੇ ਪੜ੍ਹੀ ਤੇ ਕਹਿੰਦੇ ਇੰਨਾ ਇਮੋਸ਼ਨਲ ਹੋ ਗਿਆ ਤੇ ਅੱਖਾਂ 'ਚੋਂ ਹੰਝੂ ਵਹਿ ਤੁਰੇ। ਤੇ ਮੀਟਿੰਗ ਦੇ ਵਿੱਚ ਇਹ ਗੱਲ ਕਹੀ, ਕਹਿੰਦੇ ਅਗਰ ਖਾਲਿਸਤਾਨ ਵਜੂਦ ਵਿੱਚ ਆਉਂਦਾ ਤੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਖਾਲਿਸਤਾਨ ਦਾ ਪਹਿਲਾ ਸੱਚਾ ਸੁੱਚਾ ਸ਼ਹੀਦ ਔਰ ਪਹਿਲਾ ਜਿਹੜਾ ਸੂਰਮਾ ਸਿਪਾਹੀ ਹੋਊਗਾ ਸੱਚਾ ਸੁੱਚਾ, ਜੇ ਖਾਲਿਸਤਾਨ ਵਜੂਦ ਚ ਆਉਂਦਾ। ਇਹ ਅਜੀਤ ਸਿੰਘ ਸੰਧੂ ਦੀ ਜੀਭ ਚੋਂ ਨਿਕਲੇ ਹੋਏ ਜਿਹੜੇ ਲਫ਼ਜ਼ ਹੈ, ਉਹ ਸੀ ਉਹ ਬਾਬੇ ਦਾ ਕਿਰਦਾਰ। ਆਪਣੇ ਦੁਸ਼ਮਣਾਂ ਨੂੰ ਵੀ ਰਵਾ ਗਈ ਉਹਦੀ ਕਲਮ। ਉਹਦੀਆਂ ਰੁਬਾਈਆਂ ਲਿਖੀਆਂ ਕਦੇ ਪੜ੍ਹ ਕੇ ਦੇਖਿਓ। ਉਹ ਸੀ ਕੌਮ ਦਾ ਹੀਰਾ। ਉਹਨੇ ਮਨਜੀਤ ਸਿੰਘ ਤੈਨੂੰ ਕਿਹਾ ਸੀ ਕਿ ਤੂੰ ਸੰਤ ਕਰਤਾਰ ਸਿੰਘ ਦਾ ਮੁੰਡਾ ਨਾ ਹੁੰਦਾ ਤੇ ਤੂੰ ਭਾਈ ਅਮਰੀਕ ਸਿੰਘ ਦਾ ਭਰਾ ਨਾ ਹੁੰਦਾ ਤੇ ਆਹ ਮੈਗਜ਼ੀਨ ਜਿਹੜਾ ਤੇਰੇ ਵਿੱਚ ਦੀ ਕੱਢ ਦੇਣਾ ਸੀ, ਜਾ ਮੇਰੀਆਂ ਨਜ਼ਰਾਂ ਤੋਂ ਪਾਸੇ ਹੋ ਜਾ। ਅਸੀਂ ਬਾਬੇ ਦਾ ਸਤਿਕਾਰ ਕਰਦੇ ਆਂ ਤੇ ਸਾਡੀਆਂ ਨਜ਼ਰਾਂ ਦੇ ਵਿੱਚ ਕਦੇ ਤੂੰ ਚੰਗਾ ਹੋ ਹੀ ਨਹੀਂ ਸਕਦਾ ਯਾਰ। ਇਹ ਤਾਂ ਗੱਲ ਮੂੰਹ ਤੇ ਕਹਿੰਦੇ ਜਿਹੜੀ ਕਹਿਣੀ ਹੈ। ਤੇਰਾ ਮੁੰਡਾ ਵੀ ਜਦੋਂ ਬਿਆਨ ਦਿੰਦਾ ਹੈ, ਉਹ ਪੋਤਾ ਲਿਖਦਾ ਸੰਤ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ। ਤੇਰਾ ਤਾਂ ਮੁੰਡਾ ਵੀ ਤੈਨੂੰ ਨਹੀਂ ਲਿਖਦਾ ਵੀ ਮੈਂ ਵੀ ਬੇਟਾ ਮਨਜੀਤ ਸਿੰਘ ਦਾ। ਉਹਨੂੰ ਕਹ ਲਿਖੇ ਪੁੱਤ ਮਨਜੀਤ ਸਿੰਘ ਦਾ, ਫਿਰ ਥੱਲੇ ਕਮੈਂਟ ਪੜ੍ਹ ਲਵੇ। ਤੇ ਮੈਂ ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਵੀ ਬੇਨਤੀ ਕਰਦਾ, ਇਹਨਾਂ ਪਰਿਵਾਰਾਂ ਦੀ ਸਾਰ ਲਓ, ਛੱਡੋ ਇਹਨਾਂ ਦਾ ਖਹਿੜਾ ਜਿਨ੍ਹਾਂ ਦੀ ਖਾਤਰ ਤੁਸੀਂ ਸਟੇਜ ਦੇ ਉੱਤੇ ਬੋਲਦੇ ਹੋ। ਤੁਹਾਡਾ ਨਹੀਂ ਵਜੂਦ ਇਹਨਾਂ ਲੋਕਾਂ ਨਾਲ ਖੜ੍ਹਨ ਵਾਲਾ, ਰੁਤਬਾ ਹੀ ਨਹੀਂ ਤੁਹਾਡਾ। ਇਹ ਪਾਪੀ ਲੋਕ ਨੇ ਜਿਨ੍ਹਾਂ 'ਚ ਤੇਰਾ ਚਾਚਾ ਵੀ ਸ਼ਾਮਲ ਹੈ। ਜੇ ਇਨਸਾਫ ਦੀ ਗੱਲ ਕਰਦੇ ਆ ਨਾ, ਜੇ ਕੌਮ ਦੀ ਗੱਲ ਕਰਦੇ ਆ, ਤੇ ਫਿਰ ਆਪਣੇ ਚਾਚੇ ਨੂੰ ਆਹ ਸਵਾਲ ਪੁੱਛ, ਕਿਉਂ ਇਹਦੀ ਝੋਲੀ 'ਚ ਡਿੱਗਿਆ ਤੂੰ? ਤੇ ਨਾਲ ਤੂੰ ਦੂਜਿਆਂ ਨੂੰ ਵੀ ਲੈ ਕੇ ਡਿੱਗਿਆ। ਦੂਜਿਆਂ ਦਾ ਤਾਂ ਮੈਂ ਨਾਂ ਹੀ ਕੀ ਲੈਣਾ, ਛੱਡੋ, ਸਭ ਜਾਣਦੇ ਹੋ ਤੁਸੀਂ ਕੌਣ ਹੈ। ਅਗਲੀ ਵੀਡੀਓ ਬਾਬਾ ਗੁਰਬਚਨ ਸਿੰਘ ਤੇ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੇ ਆ ਨਾ, ਜਦੋਂ ਪਤਾ ਹੋਵੇ ਸੀਨੇ ਵਿੱਚ ਛੇਕ ਪੈਣਗੇ, ਉਦੋਂ ਜੰਗ ਵਿੱਚ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਉਹ ਬਾਬਾ ਮਾਨੋ ਚਾਹਲ ਸੀ ਜਿਹਨੂੰ ਹਰ ਦਮ ਸੀ ਪਤਾ ਛੇਕ, ਔਰ ਸੀਨੇ ਛੇਕ ਪਵਾ ਕੇ ਇਸ ਦੁਨੀਆ ਤੋਂ ਗਿਆ ਤੇ ਅੱਜ ਵੀ ਜਿਉਂਦਾ, ਅੱਜ ਵੀ ਮੱਲੋ ਮੱਲੀ ਸਿਰ ਉਹਦੇ ਸਾਹਮਣੇ ਝੁਕਦਾ, ਚਾਹੇ ਮੈਂ ਇੱਕ ਵਰਦੀ ਪਾਈ ਹੈ, ਪਰ ਸਤਿਕਾਰ ਕਰਦਾ ਬਾਬਾ ਮਾਨੋ ਚਾਹਲ ਦਾ, ਦਿਲੋਂ ਕਰਦਾ, ਹਿਰਦੇ ਚੋਂ ਕਰਦਾ, ਦਿਮਾਗ ਤੋਂ ਸਦਾ ਉਹਨਾਂ ਨੂੰ ਨਮਸਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।